ਆਈ ਕਰਨੀ ਪਤੰਦਰ ਨੇ, ਉਹ ਕੀ ਕਰੀ ਜਾਂਦਾ, ਆਓ ਕੀ ਕਰੀ ਜਾਂਦਾ।
ਇਹ ਨਿਆਰੇ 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 ਨਿਆਰੇ।
ਓਏ ਸਮਾਲਸਰ ਦੇ ਵਿੱਚ ਇਹ ਕੀ ਹੋਈ ਜਾਂਦਾ?
ਉੱਤੇ ਵੱਜ ਗਿਆ ਭੰਗੜੇ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਅਸੀਂ ਤੁਹਾਡੇ ਲਈ ਚੁਣ ਕੇ ਲੈ ਕੇ ਆਏ ਹਾਂ, ਇਹ ਸਮਾਲਸਰ ਦੇ ਟੂਰਨਾਮੈਂਟ ਦਾ, ਜਿਹੜਾ ਕਿ 20 ਜਨਵਰੀ 2022 ਨੂੰ ਕਰਵਾਇਆ ਗਿਆ। ਇੱਕ ਪਾਸੇ Bhangar ਦੀ ਟੀਮ ਸੀ ਔਰ ਦੂਸਰੇ ਪਾਸੇ ਭਗਤਾ ਭਾਈ ਦੀ ਟੀਮ ਸੀ। ਤੁਹਾਨੂੰ ਦੱਸੀਏ ਕਿ ਇਹ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਜਿਹੜਾ ਵੀ ਕੋਈ ਮੈਚ ਅਸੀਂ ਤੁਹਾਡੇ ਲਈ ਚੁਣ ਕੇ ਲੈ ਕੇ ਆਉਣੇ ਆ, ਉਹ ਹਮੇਸ਼ਾ ਵਧੀਆ ਹੀ ਹੁੰਦਾ। ਸੋ ਇਹ ਵੀ ਇੱਕ ਵਧੀਆ ਮੈਚ ਹੈ, ਇਹਨੂੰ ਇੰਜੋਏ ਕਰੋ। ਤੁਹਾਨੂੰ ਇੱਕ ਹੋਰ ਰਿਕੁਐਸਟ ਹੈ, ਜੇਕਰ ਖੇਡਦਿਆਂ ਖੇਡਦਿਆਂ, ਚਲਦਿਆਂ ਚਲਦਿਆਂ ਤੁਹਾਨੂੰ ਕੋਈ ਕਿਸੇ ਖਿਡਾਰੀ ਦਾ ਪ੍ਰਦਰਸ਼ਨ ਵਧੀਆ ਲੱਗਦਾ, ਉਹਦਾ ਨਾਮ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਕਰੋ, ਤਾਂ ਕਿ ਉਹ ਖਿਡਾਰੀ ਉਸ ਨਾਮ ਨੂੰ ਪੜ੍ਹੇ ਤੇ ਖੁਸ਼ੀ ਮਹਿਸੂਸ ਕਰੇ ਔਰ ਉਹਨੂੰ ਹੌਸਲਾ ਹੋਰ ਉਹਦਾ ਜਿਹੜਾ ਉਹ ਵਧੇ। ਇੰਜੋਏ ਕਰੋ ਇਸ ਮੈਚ ਨੂੰ।
ਚਲੋ ਦੁਆਵਾਂ ਸਭ ਦੇ ਲਈ। ਉਸਤਾਦ, ਪਹਿਲੀ ਕੌਡੀ ਪੈਣ ਲੱਗੀ ਹੈ, ਦੱਸੀ ਕਿਹੜੀ ਹੈ ਕਿਹੜੀ ਹੈ ਟੀਮਾਂ ਦੇ ਕਿਹੜੇ ਕਿਹੜੇ ਪਾਸੇ ਮੁੰਡੇ ਖੜ ਗਏ ਆ।
ਕਹਿੰਦੇ ਭਗਤੇ ਦੀ ਟੀਮ ਇਧਰਲੇ ਪਾਸੇ ਜੀਟੀ ਰੋਡ ਵਾਲੇ ਪਿੰਡ ਵਾਲੇ ਪਾਸੇ ਚਲੀ ਗਈ, ਚੜ੍ਹਦੇ ਵਾਲੇ ਪਾਸੇ ਢਾਕੇ। ਔਰ ਕਹਿੰਦੇ Bhangar ਪਿੰਡ ਦੀ ਟੀਮ ਅੰਗਦ ਦੀ ਪਾਈ ਹੋਈ ਰੇਡ, ਲਾਸ਼ ਪਿੰਡ ਵਾਲਾ ਗੱਭਰੂ ਕਹਿੰਦੇ ਕਬੱਡੀ ਮਾਰਿਆ। ਮੇਜਰ ਬਰਾੜ ਦੀ ਝੰਡੀ ਹੋਈ ਜੇ ਕਹਿ ਲਈਏ ਅੱਜ ਸਪਾਂਸਰ ਕੀਤੀ ਹੋਈ ਟੀਮ ਆ। ਤਾਂ ਵਾਲਾ ਪੁੱਤਰ ਆਹ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ, ਸੇਵੇ ਰਾਣੇ ਦੀ ਟੀਮ ਦਾ ਆ ਖਿਡਾਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਇਆ। ਆਓ ਆਸ਼ੀਰਵਾਦ ਸਿੰਘ ਸਾਹਿਬਾਨ, ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੇ ਆ। ਇਹਨੂੰ ਦੁਨੀਆ deep daburji ਵਾਲਾ ਕਹਿੰਦੇ ਆ। ਐਕਸ਼ਨ ਬਵਾਏ। ਆਓ ਸਾਹਮਣੇ ਕਬੱਡੀ ਪਾ ਕੇ ਵਾਪਸ ਅਗਲੀ ਰੇਡ ਕਬੱਡੀ ਦੇ ਮੈਦਾਨ ਵਿੱਚ ਪੰਕਜ ਆ ਗਿਆ ਅਮਰੀਕ, ਚੱਕ ਮਾਈਕ ਹੋ ਜਾਂਦਾ।
ਆਓ ਸਾਹਮਣੇ ਕਿਵੇਂ ਪੰਕਜ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਵੱਡੀ ਸਕਰੀਨ ਤੇ ਲੋਕ ਖੁੱਬੇ ਬੈਠੇ ਆ। ਮੱਖਣ ਦੇ ਕਹਿਣ ਨੂੰ ਠੱਠ ਵੱਜਿਆ ਪਿਆ। ਵੱਡਾ ਇਕੱਠ ਸਮਾਲਸਰ ਦੇ ਵਿੱਚ। ਪੈਂਦੀ ਆ ਕਬੱਡੀ ਵਾਲੇ ਚੜ ਚੜ ਕੇ, ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ Bhangar ਵਾਲਾ।
ਓ ਬੱਲੇ ਬੱਲੇ,
ਓਏ ਇੱਕ ਵਾਰੀ ਹੋਰ।
ਆਓ ਬੱਲੇ ਬੱਲੇ ਹੋ ਗਈ, ਮੇਜਰ ਬਰਾੜ ਦਾ ਚਹੇਤਾ। ਆਓ ਬੱਲੇ ਬੱਲੇ ਕਰਵਾ ਗਿਆ। ਲੈ ਵੀ ਖਾਣੇ ਵਾਲਿਆ, ਆਹ ਦੁਨੀਆ ਖੜਕਾ ਦੜਕਾ, ਆਹ ਦੁਨੀਆ ਸਵਾਦ ਭਾਲਦੀ ਹੈ। ਇੱਕ ਉਹਨੇ ਚੋਟੀ ਦਾ ਪਹਿਲਾ ਸੈਮੀ ਖੇਡਿਆ ਗਿਆ, ਆਹ ਦੂਜਾ ਸੈਮੀ ਮੈਚ Bhangar ਤੇ ਭਗਤਾ, ਮੇਜਰ ਬਰਾੜ ਵੱਡੇ ਬਾਈ ਭਲੂਰ ਵਾਲੇ ਦੀਆਂ ਸਪਾਂਸਰ ਕੀਤੀਆਂ ਟੀਮਾਂ ਦੇ ਦਰਮਿਆਨ। ਆਓ ਨੀਲੀਆਂ ਨਿੱਕਰਾਂ ਵਾਲੇ, ਇੱਕ ਫਿਰੋਜ਼ਪੁਰੀਆ, ਇੱਕ ਬਠਿੰਡੇ ਵਾਲਾ। ਆਓ ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਆਓ ਕਹਿੰਦੇ ਰਾਜੂ ਸੁਨੇਰ ਨੂੰ ਜੱਫਾ ਖਾਰੇ ਵਾਲੇ ਲਾਗੇ ਬੱਲੇ ਬੱਲੇ ਕਰਵਾਤੀ ਆ। ਆਸਟ੍ਰੇਲੀਆ ਤੋਂ ਸਾਡੇ ਸੋਨੀ ਭਰਾ ਰਾਜਨਵੀਰ ਸਤਪਾਲ ਇਹ ਵੀਰਾਂ ਦਾ ਗਹਿ ਗੜਵਾ ਧੰਨਵਾਦ। ਅਮਰੀਕ ਜੱਟ ਦਾ ਇੱਕ ਦੀ ਰੇਡ ਤੇ
ਆਓ ਸਾਹਮਣੇ ਕਹਿੰਦੇ kabaddi ਪੈਰੀ ਮੇਜਰ ਸਿੰਘ ਬਰਾੜ ਦੀ ਗੱਲ ਕੀਤੀ ਹੈ। ਬੜੀਆਂ ਹਵਾਵਾਂ ਵਗੀਆਂ, ਪਰ ਉਹਨੇ ਕਹਿੰਦੇ ਮਾਲਵੇ ਦੀ ਪਿੱਠ ਨਹੀਂ ਲੱਗਣ ਦਿੱਤੀ। ਆਓ ਜਿੱਥੇ ਖੜਦਾ ਤੇ ਗੱਲਾਂ ਹੁੰਦੀਆਂ। ਇਹਦਾ ਪਹਿਲਾ ਪਿੰਡ ਉਸਤਾਦ ਨੇ ਦੱਸਿਆ ਵੀ ਦਬੁਰਜੀ ਪਿੰਡ ਹੈ। ਪੰਜਾਬ 'ਚ ਦਬੁਰਜੀ ਬਹੁਤ ਪਿੰਡ ਹੈ, ਪਰ ਜਦੋਂ ਆਪਾਂ ਜਲੰਧਰ ਵਾਲੇ ਪਾਸੋਂ ਅੰਮ੍ਰਿਤਸਰ ਨੂੰ ਵੜਦੇ ਆ ਨਾ, ਤੇ ਪਹਿਲਾਂ ਖੱਬੇ ਪਾਸੇ ਦਬੁਰਜੀ ਪਿੰਡ ਆ। ਉਹ ਬਾਈ ਤਾੜੀ ਮਾਰੋ, ਕੀ ਖਿਆਲ?
ਤਾੜੀ ਵੱਜ ਗਈ, ਵੱਜ ਗਈ, ਵੱਜ ਗਈ, ਤਾੜੀ ਵੱਜ ਗਈ ਦਬੁਰਜੀ ਵਾਲੇ ਰਮਨ 1000 ਦੀ ਰੇਡ। ਆ ਬੱਲੇ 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 ਬੱਲੇ,
ਲੱਗਦਾ ਦਬੁਰਜੀ ਵਾਲਾ ਛੱਡਦੇ ਕਹਿਣ 'ਚ ਬਾਹਲਾ ਫਾਇਦਾ, ਹੂਟਰ ਨਹੀਂ ਸੁਣਦਾ ਕਿਸੇ ਦੀ।
ਪਿਆਰਾ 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 ਪਿਆਰਾ।
ਪਿਆਰਾ ਜੀ, ਵੱਡੀ ਸਾਊਂਡ ਹੈ। ਆਓ ਸਾਹਮਣੇ ਕਹਿੰਦੇ kabaddi ਪਾ ਰਹੀ ਹੈ। ਇੱਕ ਪਾਸੇ ਕਹਿੰਦੇ Bhangar, ਜਿਹੜਾ ਕਹਿੰਦੇ Bhangar ਵਾਲਾ ਹੈਪੀ ਹੈ, ਨਾਲ ਭਾਂਗੇ ਵਾਲਾ ਹੈ। ਆਓ ਸਾਹਮਣੇ ਦੇਖਾਂਗੇ ਬੱਲੇ ਬੱਲੇ ਕੌਣ ਕਰਵਾਵੇਗਾ। ਭਾਂਗੇ ਵਾਲੇ ਦੀ ਯਾਰੀ ਕਹਿੰਦੇ ਮੱਸੀਆਂ ਵਾਲੇ, ਆਓ ਚੀਮਿਆਂ ਦੇ ਮੁੰਡੇ ਅਮਰਤ ਦੇ ਨਾਲ ਹੈ।
ਲਓ ਨਜ਼ਾਰੇ ਵੱਜ ਗਏ deep daburji ਦੀਆਂ ਤਿੰਨ ਰੇਡਾਂ, 1000 ਦੀਆਂ ਕੁਲਵੰਤ ਕੈਨੇਡਾ ਉਹਨਾਂ ਦੇ ਵੱਲੋਂ ਹੋਣਗੀਆਂ ਤਿੰਨ ਰੇਡਾਂ। ਹੈਪੀ Bhangar ਜੇ ਜੱਫਾ ਲਾਊਗਾ, ਸੁਖਜਿੰਦਰ ਢਿੱਲੋਂ ਵੱਲੋਂ 500 ਦਿੱਤਾ ਜਾਵੇਗਾ। ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ, ਬੜੀ ਮਿਹਰਬਾਨੀ। ਆਓ ਰਾਜੂ ਸੁਨੇਰ kabaddi ਪਾ ਕੇ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, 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 ਬਹੁਤ ਬਹੁਤ ਮਿਹਰਬਾਨੀ। ਅਗਲੀ ਰੇਡ ਦੇਖਾਂਗੇ ਕੌਣ ਪਾਵੇਗਾ। ਆਓ ਪੋਲੇ ਪੋਲੇ ਕਦਮ ਟਿਕਿਆ ਹੈ। ਮਣੀ ਢੂੰਡਣਿਆ, ਹੱਸਿਆ ਨਾ ਕਰ। ਕਿੱਥੇ ਗਏ, ਕਿੱਥੇ ਗਏ, ਕਿੱਥੇ ਗਏ? ਆਓ kabaddi ਪੈ ਗਈ ਬੂਟੇ, ਕਰ ਗੱਲ।
ਆਓ ਕਹਿੰਦੇ ਰੇਡ ਪੈ ਗਈ, ਲਾਠ ਪਿੰਡ ਵਾਲੇ ਗੱਭਰੂ ਦੀ ਪੈ ਗਈ ਰੇਡ। ਕਾਂਗੇ ਵਾਲਿਆ ਆਸਾਂ ਨੇ ਮੇਜਰ ਬਰਾੜ ਦਾ ਵੱਡਾ ਮੇਲਾ, ਵੱਡਾ ਸਹਿਯੋਗ ਹੈ ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ ਜੀ ਦਾ, ਸਾਰੇ ਐਨਆਰਆਈ ਵੀਰਾਂ ਦਾ ਗਹਿ ਕਦਮਾਂ ਧੰਨਵਾਦ। ਹੈਪੀ Bhangar, ਆਓ ਹਰਿਆਣੇ ਵਾਲਾ ਕਹਿੰਦੇ ਕਮਾਲਾ ਕਮਾਲਾ ਕਮਾਲਾ।
ਕਮਾਲਾਂ ਹੁੰਦੀਆਂ, ਦੀਪ ਆਂਦਾ ਪਾਣੀ ਸਿਰ ਤੋਂ ਲੰਘ ਚੱਲਿਆ। ਅੰਮ੍ਰਿਤਸਰ ਕਿਹੜਾ ਨੇੜੇ ਆ? ਆਓ ਕਹਿੰਦੇ 40 45 ਮਿੰਟ।
ਠੀਕ 1000 ਦੀ ਕੁਲਵੰਤ ਕੈਨੇਡਾ ਦੀ ਕਹਿੰਦੇ ਆਹ ਰੇਡ ਪੈ ਰਹੀ ਹੈ 1000 ਦੀ। ਅਮਰੀਕ ਚੱਕ ਦਾ ਮਾਈਕ ਜਨਮ ਚੁੱਕਿਆ।
ਦੀਪ ਕਹਿੰਦੇ ਵਾਪਸ ਆ ਗਿਆ। ਸੁਖਰਾਜ ਰੋਡਿਆਂ ਵਾਲਾ ਜ਼ਰੂਰ ਮਿਲੇਗਾ ਵੀਰ ਹੈ ਸਾਡਾ। ਗਰਾਊਂਡ ਦੇ ਵਿੱਚ ਸੁਖਰਾਜ ਰੋਡੇ ਵੱਡਾ ਭਾਈ ਜ਼ਰੂਰ ਸੰਪਰਕ ਕਰੇਗਾ। ਪੰਕਜ ਕਹਿੰਦੇ kabaddi ਪਾਉਣ ਦੇ ਲਈ ਪਹੁੰਚਿਆ ਹੋਇਆ ਹੈ। ਨਾਨਕਸਰ ਵਾਲੇ ਬਾਬਾ ਜੀਆਂ ਦੀ ਵੱਡੀ ਜ਼ਿੰਮੇਵਾਰੀ ਲੱਗੀ ਹੋਈ ਹੈ। ਆਓ ਯਾਰਾਂ ਨੂੰ ਹੀ ਖਾਣ ਵਾਲੇ ਯਾਰ ਸੋਚਦੇ ਫੇਰ ਲੈ ਸਕੀਮਾਂ ਜੋ ਪਲਾਨ ਹੁੰਦੀਆਂ, ਕੌਣ ਸੱਚਾ ਕੌਣ ਝੂਠਾ ਰੱਬ ਜਾਣਦਾ। ਉਹ ਇੱਥੇ ਕਦੋਂ ਬੇਈਮਾਨੀਆਂ ਸਕੈਨ ਹੁੰਦੀਆਂ, ਉਹ ਕਦੋਂ ਬੇਈਮਾਨੀਆਂ ਸਕੈਨ ਹੁੰਦੀਆਂ। ਉਹ ਪੰਕਜ ਭੱਜ ਗਿਆ, kabaddi ਪੈ ਗਈ ਰਾਜੂ ਦੀ ਮੋੜ ਵੱਡੇ ਬਾਈ ਦੇ।
ਲਓ ਕਹਿੰਦੇ ਰਾਜੂ ਸਨੇਰ ਪਿੰਡ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ। ਖਾਣੇ ਵਾਲਾ ਕਹਿੰਦੇ ਥਾਪੀਆਂ ਨੇ ਥਾਪੇ ਮਾਰਦਾ ਪੱਟਣ ਦੇ ਉੱਪਰ। ਆਹ ਭਗਤੇ ਵਾਲੇ ਵੀ ਕਹਿੰਦੇ ਚਾਰ ਤਿਆਰ ਨੇ, ਮੇਲਾ ਸਮਾਲਸਰ ਦਾ। ਆਹ ਟੱਕਰ ਫੇਰ ਉਸੇ ਜਾਫੀ ਉਸੇ ਰੇਡ ਦੇ ਵਿਚਕਾਰ ਤੇ ਨੰਬਰ ਸੁਨੇਰਾ ਵਾਲਾ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਕਬੱਡੀ ਪਾ ਕੇ ਵਾਪਸ ਹੈ। ਝਿੰਮਾ ਢੁੱਡੀ ਵੱਲ ਤੇ ਚਰਨਜੀਤ ਕੈਨੇਡਾ ਸਾਡੇ ਵੀਰ ਚੇਚੇ ਤੌਰ ਤੇ ਪੁੱਜੇ ਹੋਇਆ। ਲੈ ਵੀ ਦੀਪ, ਇੱਕ ਪੈ ਗਈ ਤੇ ਇੱਕ ਰਹਿ ਗਈ ਹੈ। ਗੁਰਵੰਤ ਕੈਨੇਡਾ ਜੀ ਕਹਿੰਦੇ 1000 ਦੇਣਾ। ਆਓ ਗੁਰਵਿੰਦਰਾ, ਦੁਨੀਆ ਘਾਂਗਾ ਘਾਂਗਾ ਕਰੀ ਜਾਂਦੀ ਹੈ ਵੀ ਇੱਕ ਮੁੰਡਾ ਭਾਵਾਂ ਦਾ ਜੱਫੇ ਠੋਕ ਠੋਕ ਕੇ ਲਾਉਂਦਾ, ਔਰ ਜੱਫੇ ਲਾ ਕੇ ਵੀ ਦੁਨੀਆ ਪੱਬਾਂ ਉੱਤੇ ਨਚਾਉਂਦਾ। ਇਹ ਗੁਰਵਿੰਦਰ ਆ ਰੇਡ 1000 ਦੀ ਗੁਰਵੰਤ ਕੈਨੇਡਾ ਸਾਡੇ ਬਾਈ ਵੱਲੋਂ ਪੈ ਰਹੀ ਹੈ। ਦੋ ਰੇਡਾਂ ਦੇ ਪੈਸੇ ਲੱਗੇ ਹੋਏ ਆ। ਜੇ ਰਮਣੇ ਨੇ ਜੱਫਾ ਲਾਤਾ, ਰਮਣੇ ਨੂੰ 1000। ਜੇ ਦਬੁਰਜੀ ਵਾਲਾ ਭੱਜ ਗਿਆ ਦੀਪ, ਦੀਪ,
ਓ ਦੀਪ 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 ਦੀਪ, ਓ ਰਮਣਿਆ ਬਾਈ ਤੇਰੀਆਂ ਬਾਹਲੀਆਂ ਗੱਲਾਂ ਕਰ ਦਿੰਦਾ ਮੇਜਰ ਵੀ ਰਮਣਾ ਆਪਣੀ ਟੀਮ ਵੱਲੋਂ ਕਹਿੰਦੇ ਅੱਕਿਆ ਥਾਪੀਆਂ ਮਾਰਦਾ, ਉਹ ਤੇ ਮੁਰਜੀ ਵਾਲਾ ਸਮਾਲਸਰ ਥਾਪੀਆਂ ਮਾਰਦਾ। ਕਬੱਡੀ ਪੈ ਗਈ,
ਰੇਡ ਪੈ ਗਈ, 1000 ਰੁਪਇਆ ਦੀਪ ਦਾ ਫੜ ਕੇ ਲੈ ਜਾਓ। ਮੇਰੀ ਬੇਨਤੀ ਭਾਂਗਰਾ ਵਾਲੇ ਭਰਾ ਸਾਡੇ, 1000 ਭਾਂਗਰਾ ਵਾਲਾ ਮੇਜਰ ਭਰਾ ਵੱਡੇ ਬਾਈ ਨੇ 51,000 ਨੋਟ ਢਿੱਲੋਂ। ਹੁਣ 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 ਨਜ਼ਾਰਾ, ਹੁਣ ਨਜ਼ਾਰਾ। ਇੱਕ ਬੰਨੇ ਆਓ ਪੰਕਜ, ਪੰਕਜ ਕਾਂਗਾ ਕਾਂਗਾ, ਖੜਕਾ ਦੜਕਾ ਹੁੱਲੇ ਹੁਲਾਰੇ, ਆਹ ਨਜ਼ਾਰਾ ਵੱਜਿਆ ਪਿਆ। ਸਮਾਨ ਸਰੀਓ ਆਉਂਦਾ ਸਮਾਨ, ਆਓ ਮੇਲਾ ਮੇਲਾ ਸਮਾਨ ਦਾ। ਅਮਰੀਕ ਚੋਟੀ ਦਾ ਮੈਚ ਹੈ।
ਆਓ ਚੋਟੀ ਦਾ ਮੈਚ ਆ। ਢੁੱਡੀ ਵਾਲੇ ਝਿੰਮੇ ਨੂੰ ਪੁੱਛਿਆ, ਝਿੰਮਿਆ ਦੁਨੀਆ ਭੁੱਲਦੀ ਆਉਂਦੀ ਆ? ਕਹਿੰਦਾ ਫਰਵਰੀ ਚ ਦੱਸ ਦੂੰ ਦੁਨੀਆ ਨੂੰ ਵੀ ਢੁੱਡੀ ਵਾਲਾ ਝਿੰਮਾ ਕਿਹੜੀ ਸ਼ੈ ਦਾ ਨਾਮ ਹੈ। ਜਿੰਮਿਆ ਇੱਥੇ ਯਾਦ ਰਹੇਗਾ, ਕਿਉਂਕਿ ਲੋਕ ਚੜ੍ਹਦੇ ਨੂੰ ਦੁਨੀਆ ਸਲਾਮਾਂ ਕਰ ਰਹੀ ਹੈ। ਚਲੋ ਦੁਆਵਾਂ ਤੁਹਾਡੇ ਲਈ। ਉਧਰ ਹੌਂਕਾਂਗ ਵਾਲਾ ਗੋਗਾ ਗੋਰਾ ਤੇ ਸਿਕੰਦਰ ਅਲੀ ਵੀਰ ਨੇ ਵੱਡੇ ਪਿਆਰ।
ਲੈ ਵੀ ਵੀਰਾ ਦੱਸ ਕੇ ਗਿਆ ਜਰਾ, ਘਾਗੇ ਵਾਲੇ ਗੁਰਵਿੰਦਰ ਦੇ ਦੋ ਜੱਫਿਆਂ ਦਾ 1000। ਗੱਗੀ ਕੈਨੇਡਾ ਸਾਡਾ ਵੀਰ ਕਹਿੰਦਾ ਲੈ ਵੀ ਘਾਗੇ ਵਾਲਾ ਸੁਖਦੇਵ ਪ੍ਰਧਾਨ ਬਾਈ ਆ ਗਿਆ ਚੱਲ ਕੇ ਗਰਾਊਂਡ ਦੇ ਵਿੱਚ। ਹਰ ਚੱਕ ਲਾ ਤੀਰ ਪਾਲਾ ਕਮਾਨ ਠੋਕ ਨਿਸ਼ਾਨਾ ਕਰਕੇ।
ਨਹੀਂ ਹੋ ਰੀਸਾ ਇਹ ਆਗੇ ਵਾਲਿਆ ਆਏ ਬਹਿ ਕੇ ਨਹੀਂ ਸਰਨਾ, ਆਉਣਾ ਪਤੰਦਰ ਦਾ ਕੁਝ ਕਰਨਾ ਪੈਣਾ। ਨਹੀਂ ਲੋਕ ਤਾਂ ਤਾੜੀਆਂ ਮਾਰਦੇ ਆ, ਉਹ ਦੁਨੀਆ ਪਿਆਰ ਕਰਦੀ ਆ। ਆਓ ਸਵੇਰਾ ਵਾਲਾ ਆ ਗਿਆ ਬੂਟੇ, ਗੋਗਾ ਗੋਰਾ ਤੇ ਸਿਕੰਦਰ ਕਹਿੰਦੇ ਤਿੰਨਾਂ ਕੌਡੀਆਂ ਦੇ 1000 ਦਿੱਤਾ।
ਹਾਓ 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 ਹਾਓ।
ਅੱਜ ਕਿਸਮਤਾਂ ਦੇ ਲੇਖੇ ਜੋਖੇ ਆ।
ਓ ਭਾਈ ਆਉਂਦਾ ਸਵਾਦ।
ਆਓ ਮੇਲਾ ਮੇਲਾ ਸਮਾਲਸਰ ਦਾ ਘਾਗੇ ਵਾਲਿਆ, ਆ ਵੇਰ ਵੇਰ ਕੇ ਢੇਰੀਆਂ 'ਚ ਵੜਦਾ, ਆ ਵੇਰ ਵੇਰ ਕੇ ਹੰਡਿਆਂ 'ਚ ਆਓ ਕਹਿੰਦੇ ਵੜਦਾ। ਡਾਕ ਪਿੰਡ ਵਾਲਾ ਕਹਿੰਦੇ ਅੰਗਦ ਕਬੱਡੀ ਪਾ ਰਿਹਾ, ਹਰਿਆਣੇ ਵਾਲੇ ਆਏ ਹੋਏ ਆ। ਆਹ ਭਾਂਗਰਾਂ ਵੱਲ ਦੀ ਟੱਕਰ ਹੈ, ਮੇਜਰ ਵਾਰ ਖੁਸ਼ ਹੁੰਦਾ ਹੋਊਗਾ। ਆਹ ਵੱਡੇ ਬਾਈ ਦੀਆਂ ਦੋਵੇਂ ਟੀਮਾਂ ਖੇਡ ਰਹੀਆਂ। ਆਹ ਬੁਲਟ ਦਿੰਦਾ, ਗੱਡੀਆਂ ਦਿੰਦਾ, ਟਰੈਕਟਰ ਦਿੰਦਾ। ਇਹ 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 ਇੱਥੇ ਰੱਖ ਪੈ ਗਏ ਪਟਾਕੇ, ਆਹ ਭਿੜ ਗਏ ਸਾਣ ਸਮਾਲਸਰ ਚ, ਸਮਾਲਸਰ ਚ।
ਸਮਾਲਸਰ ਚ ਆ ਨਿਰਮਲ ਨਿੰਮੀ ਕੈਨੇਡਾ ਵੱਲੋਂ 1 ਕਰੋੜ ਰੁਪਏ 2000, 2000 ਦੀਪ ਇੱਕੇ ਰੇਟ ਤੇ ਆ। ਆਓ ਮਾਝੇ ਵਾਲਾ ਭਾਊ ਆ ਗਿਆ।
ਆਓ ਕਹਿੰਦੇ ਕਲਸੀ ਦਾ ਚੰਡਿਆ ਆ ਗਿਆ। ਆਓ ਕਲਸੀ ਟਰਾਫੀ ਸੈਂਟਰ ਦਾ ਨਾਮ ਹੈ ਕਬੱਡੀ ਦੀ ਦੁਨੀਆ ਵਿੱਚ। ਆ ਬਠਿੰਡਾ ਤੇ ਅੰਮ੍ਰਿਤਸਰ, ਅੰਮ੍ਰਿਤਸਰ ਤੇ ਬਠਿੰਡਾ, ਦਬੁਰਜੀ ਤੇ ਭਗਤਾ, ਆਓ ਦੀਪ ਤੇ ਰਮਨ, ਆਓ ਦੀਪ।
ਓ ਰਮਣਿਆ, ਇਹਨੇ ਆਈ ਕਰਨੀ ਪਤੰਦਰ ਨੇ, ਉਹ ਕੀ ਕਰੀ ਜਾਂਦਾ, ਆਓ ਕੀ ਕਰੀ ਜਾਂਦਾ? ਉਹ ਸਕਰੀਨ ਤੇ ਦੇਖੋ ਇਹ ਕੀ ਕਰੀ ਜਾਂਦਾ ਦਬੁਰਜੀ ਵਾਲਾ।
ਆਓ ਦੁਨੀਆ ਦੇ ਦਿਲ ਖੁਸ਼ ਕਰੀ ਜਾਂਦਾ, ਆਓ ਦੁਨੀਆ ਦੇ ਦਿਲ ਖੁਸ਼ ਕਰੀ ਜਾਂਦਾ।
ਇਹ ਕਰਨਾ ਪੈਣਾ ਭਗਤ ਵਾਲੇ ਦਾ ਕੁਝ ਨਾ ਕੁਝ ਨਹੀਂ, ਇਹਨੇ ਸੌਣ ਨਹੀਂ ਦੇਣਾ, ਦੁੱਖ ਦੇਊ ਸੁਪਨਿਆਂ 'ਚ। ਉਹ ਪੰਕਜ ਕਬੱਡੀ ਪਾ ਰਿਹਾ, ਉਹ ਕੋਈ ਸੋਹਣਾ ਪਾ ਕੇ ਕਰੇ। ਉਹ ਕਬੱਡੀ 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 ਕਬੱਡੀ।
ਇਹ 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 ਨਿਆਰੇ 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 ਨਿਆਰੇ।
ਉਹ ਸਮਾਲਸਰ ਦੇ ਵਿੱਚ ਇਹ ਕੀ ਹੋਈ ਜਾਂਦਾ?
ਹੂਟਰ ਵੱਜ ਗਿਆ, ਹੂਟਰ ਵੱਜ ਗਿਆ।
ਉਹ ਸਮਾਲਸਰ ਕੀ ਹੋਈ ਜਾਂਦਾ?
ਉਹ ਗਾਂਗੇ ਵਾਲਾ ਭੰਗੜੇ ਪਵਾਈ ਜਾਂਦਾ।
ਇੱਕ ਵਾਰੀ ਕਹਿੰਦਾ ਤਸੱਲੀ ਹੋਈ ਜਾਂਦੀ ਆ। ਉਹ ਸਮਾਲਸਰ ਚ ਤਸੱਲੀ ਹੋਈ ਜਾਂਦੀ ਆ।
ਹਾਂਜੀ, ਰੈਫਰੀ ਦਾ ਫੈਸਲਾ ਟੱਲ ਹੈ, ਮੇਰੀ ਬੇਨਤੀ ਹੈ ਭਰਾ ਬਣ ਕੇ। ਪ੍ਰਬੰਧਕ ਕਮੇਟੀ ਵਾਲੇ ਫੈਸਲਾ ਕਰ ਰਹੇ ਆ, ਉਹ ਵੀਰਾਂ ਦਾ ਫੈਸਲਾ ਵੀ, ਜਿਹੜੇ ਰੈਫਰੀ ਵੀਰਾਂ ਦਾ ਫੈਸਲਾ ਟੱਲ ਆ। ਮੈਚ ਨਾ ਰੋਕੀਏ। 11:30 ਤੇ 10
deep daburji ਦੀ ਇੱਕ ਕਬੱਡੀ 2000 ਦੀ ਹੈ।
ਫੈਸਲੇ ਹੋ ਗਏ,
ਹੋ ਗਏ ਫੈਸਲੇ।
ਨੰਬਰ ਨੰਬਰ ਜਾਫੀਆਂ ਦਾ ਇਦਾਂ ਹੀ ਹੋਣਾ ਸੀਗਾ, ਇਦਾਂ ਹੀ ਹੋਣਾ
ਇਸ ਲਈ ਹੋਣਾ ਸੀ। ਆ ਬਾਈ ਤਾਂ ਬਾਰੇ ਭੈਣੇ ਪੋਟਿਆਂ ਦੇ ਗਿਰੀ ਬੈਠੇ ਆ। ਉਹ ਮਨਾ ਕੇ ਵੀ ਛੱਡੀ ਇਹਨਾਂ ਨੇ ਬਈ ਆਪਣੇ ਆਪ ਨਹੀਂ ਧਾਰੀ।
ਮਾਰ ਲਓ ਇੱਕ ਵਾਰੀ। ਆਓ ਦਿਲੋਂ ਦੁਆਵਾਂ ਤੁਹਾਡੇ ਲਈ, ਤੁਹਾਡੇ ਆਸਰੇ ਤੁਰੇ ਫਿਰਦੇ ਆ। ਸੁਖਦੇਵ ਬਾਈ ਕਹਿੰਦਾ ਨੰਬਰਦਾਰ ਸਾਹਿਬ ਵੱਲੋਂ ਦੀਪ ਦੀ ਇੱਕ ਕੌਡੀ 2000 ਦੀ, ਤੇ ਨਿਰਮਲ ਨਿੰਮੀ ਵੱਲੋਂ ਇੱਕ ਕੌਡੀ 2000 ਦੀ ਦੀਪ ਦੀ।
ਆਓ ਕਹਿੰਦੇ ਰੇਡ ਪੈ ਗਈ, ਗੁਰਵਿੰਦਰ ਘਾਗੇ ਵਾਲੇ ਨੇ ਵੀ ਹਥਿਆਰ ਚੱਕ ਲਿਆ ਜਿਹੜੇ ਚਲਾਉਣੇ ਆ ਹਰਿਆਣੇ ਵਾਲੇ ਤੇ। ਆਓ ਸਾਹਮਣੇ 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 ਹੈਪੀ Bhangar, ਆ ਵੀ ਮੁੰਡਾ ਇੱਥੇ ਮੇਲੇ ਲੁੱਟ ਰਿਹਾ। ਆ ਜਿਹੜਾ ਕਹਿੰਦੇ ਭਗਤੇ ਭਾਈ ਦੀ ਟੀਮ ਲਈ ਦੋ ਖੇਡ ਰਿਹਾ। ਅੰਗਦ ਕਹਿੰਦੇ ਲਾਠ ਤੇ ਨਾਲ ਉਤਰਲੇ ਬੰਨੇ ਪੰਕਜ ਆਇਆ ਹੋਇਆ।
ਸ਼ਮਸ਼ੇਰ ਚਹਿਲ ਵੱਲੋਂ ਰਮਣਾ ਜੱਫਾ ਲਾਵੇ ਤਾਂ 2100 ਦਿੱਤਾ ਜਾਣਾ ਹੈ। ਆਇਆ ਕੌਡੀ ਨੰਬਰਦਾਰ ਸਾਹਿਬ ਵੱਲੋਂ 2000 ਦੀ, 2000 ਮੇਰੇ ਕੋਲ ਨਿੰਮੀ ਜੀ ਕੇ ਦੇਦਾ। ਆ 4000 ਦੀ ਕੌਡੀ, 4000 4000 4000 4000। ਓਏ ਭੰਗੜੇ ਦੁੱਖ ਦਿੰਦੇ ਓ ਬਾਈ ਸਵਾਦ ਆਇਆ।
ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਬਹਿੰਦੀ ਖੜ ਖੜ ਕੇ, ਕਿ ਨਵੇਂ ਪਿੰਡ ਦਾ ਰਾਜਾ ਖੇਲਾ ਗੱਲਾਂ ਲਿਖਦਾ।
ਅਮਰਤਪਾਲ ਵੱਲੋਂ ਦੀਪ ਦੀ ਕੌਡੀ ਦੇ 2000, ਅਮਰਤਪਾਲ ਵੱਲੋਂ ਦੀਪ ਦੀ ਕੌਡੀ 2000 ਹੋਰ ਹੈ।
ਦੀਪ ਜੇ ਮੇਲਾ ਜਿੱਤਣਾ ਜੋੜ ਜੋੜ ਕੇ ਪਾ ਦੇ ਭਗਤੇ ਵਾਲਿਆਂ ਦਾ। ਆਹ ਸਾਹਮਣੇ ਇਲਾਕਾ ਏਰੀਆ ਦੁਨੀਆ ਦੀ ਗੱਲ ਚੱਲਦੀ ਆ। ਬਹੁਤ ਧੰਨਵਾਦ ਆ ਵੀਰਾਂ ਦਾ, ਇਹ ਮਾਨ ਸਨਮਾਨ ਪਿਆਰ ਨੇ। ਨਾਲ ਦਬੁਰਜੀ ਵਾਲਾ ਦੀਪ।
ਇੱਧਰ ਕਹਿੰਦੇ ਅਮਰਤਪਾਲ ਵੱਲੋਂ 2000 ਆ, ਰੇਡ ਤੇ 2000 ਅਮਰਤਪਾਲ ਵੱਲੋਂ। ਉਹ ਬੱਲੇ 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 ਬੱਲੇ, ਉਹ ਦਬੁਰਜੀ ਵਾਲਾ, ਉਹ ਭੰਗੜੇ, ਓਏ ਹੋਏ ਓਏ ਹੋਏ।
ਅੱਜ ਵਾਲਾ ਕਹਿੰਦੇ ਧੱਕ ਧੱਕ ਕੇ ਢੇਰੀਆਂ 'ਚ ਮਾਰਦਾ।
ਇੱਕ ਗੱਲ ਆ ਉਸਤਾਦਾ, ਪਤਾ ਨਹੀਂ ਪਿਆਰ ਨਾਲ ਮਾਰਨਾ, ਪਤਾ ਨਹੀਂ ਦੁੱਖ ਦੇਣ ਲਈ ਮਾਰਦਾ ਥਾਪੀਆਂ, ਪਤਾ ਨਹੀਂ ਪਤੰਦਰ ਕਿਆ ਮਾਰਦਾ, ਪਰ ਦਬੁਰਜੀ ਵਾਲਾ।
ਇਧਰਲੇ ਬੰਨੇ
Bhangar ਵਾਲਾ, Bhangar ਵਾਲਾ,
ਹੈਪੀ Bhangar, ਮੇਜਰ ਬਰਾੜ ਸਾਹਿਬ ਦਾ ਚਹੇਤਾ।
ਮੇਜਰ ਬਰਾੜ, ਆਓ
ਆਓ ਆਓ,
ਮਾਣੂਕੇ ਕਰਮਪਾਲ ਸਿੱਧੂ। ਆਓ
ਵਧੀਆ ਵਧੀਆ। ਉਹ ਸਮਾਲ ਸਰੀਏ ਨਜ਼ਾਰਾ ਆਇਆ ਕਿ ਨਹੀਂ?
ਅਮਰਤਪਾਲ ਕੈਨੇਡਾ, ਉਹਦੇ ਵੱਲੋਂ 2000 ਦੀਪ ਦੇ ਲਈ। ਦੀਪ ਲੈ ਜਾ ਪੈਸੇ, ਭੇਜੀ ਕਿਸੇ ਨੂੰ, ਭਰਾ ਬਣਿਆ। ਉਧਰ ਭਾਂਗਰ ਵਾਲਾ ਕਹਿੰਦਾ ਬਾਰੇ ਬਾਰੇ ਘੈਂਟ ਬੰਦੇ ਆ, ਸਾਊ ਸੁਭਾਅ, ਦਿਲ ਦੇ ਨਾ ਖੋਟੇ ਆ, ਜੇ ਛਾਪੜੀਏ ਗਊ ਅੜ ਕੇ ਤਾਂ ਝੋਟੇ ਆ।
ਨੰਬਰ ਤੋਂ ਇਹਨਾਂ ਤੇ ਜਿੱਤਾ ਹਾਰਾ, ਇਹਨਾਂ ਤੇ ਜਿੱਤਾ ਹਾਰਾ, ਇਹਨਾਂ ਤੇ
ਹਾਰਾ ਜਿੱਤਾ ਹਾਰਾ ਜਿੱਤਾ।
ਮੈਚ ਚੋਟੀ ਦਾ ਚੱਲਦਾ। ਦੀਪ, ਦੀਪ ਕਹਿੰਦਾ ਹਜੇ ਸਮਾਪਤ ਨਹੀਂ,
ਮੈਨੂੰ ਲੱਗਦਾ ਮੈਚ ਨਹੀਂ ਮੁੱਕਿਆ ਉਹ ਭਰਾਵੋ।
ਹਟ ਜੋ ਪਾਸੇ। ਆ ਪੈਰੀਆਂ ਜਿੱਤ ਹਾਰ ਵਾਲੀਆਂ, ਆ ਪੈਰੀਆਂ ਸਮਾਲ ਸਰਚ ਜਿੱਤ ਹਾਰ ਵਾਲੀਆਂ। Bhangar, Bhangar ਤੇ ਕਹਿੰਦੇ ਭਗਤਾ ਭਾਈ ਮੇਜਰ ਬਰਾੜ ਦੀਆਂ ਸੱਦੀਆਂ ਟੀਮਾਂ। ਆਓ ਸਾਹਮਣੇ, ਗੱਲਾਂ ਗੱਲਾਂ ਗੱਲਾਂ। ਓਏ ਮੇਰਾ ਰੱਬਾ, ਖਹਿੜਾ ਛਡਾਉਣਾ, ਖਹਿੜਾ ਛਡਾਉਣਾ, ਖਹਿੜਾ ਛਡਾਉਣਾ, ਖਹਿੜਾ ਛਡਾਉਣਾ।
ਭੱਜ ਪਾ ਹੂਟਰਾ, ਭੱਜ ਪਾ ਹੂਟਰਾ, ਓ ਬਾਈ ਆਇਆ ਸਵਾਦ।
ਬੋਲੇ ਸੋ ਨਿਹਾਲ। ਆ ਮੈਚਾਂ ਨੇ ਤਾਂ ਸਮਾਲਸਰੀਆਂ ਵਾਲੇ ਅੱਗ ਕਢਾਤੀ ਫੜ ਕੇ।
ਲੋ ਵੀ ਦੋਸਤੋ, ਇਹ ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ ਜਿਹੜੀ ਭਗਤਾ ਭਾਈ ਦੀ ਟੀਮ ਹੈ, ਉਹ ਵਿਨਰ ਰਹੀ ਹੈ। ਭਗਤਾ ਭਾਈ ਦੇ 15.5 ਪੁਆਇੰਟ ਰਹੇ ਨੇ ਔਰ Bhangar 14 ਪੁਆਇੰਟ ਲੈ ਸਕਿਆ। ਸੋ ਦੋਸਤੋ, ਇਹ ਮੈਚ ਜਿਹੜਾ ਤੁਹਾਨੂੰ ਕਿਹੋ ਜਿਹਾ ਲੱਗਿਆ, ਜਰੂਰ ਦੱਸਿਓ। ਇਹ ਵੀ ਅਸੀਂ ਬੈਸਟ ਮੈਚਾਂ ਦੀ ਲੜੀ ਦੇ ਵਿੱਚੋਂ ਦੋ ਮੈਚ ਤੁਹਾਡੇ ਲਈ ਹੁਣੀ ਚੁਣੇ ਨੇ, ਜਿਨ੍ਹਾਂ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਅਗਰ ਬਿਨਾਂ ਸਬਸਕ੍ਰਾਈਬ ਕੀਤੇ ਇਸ ਮੈਚ ਨੂੰ ਦੇਖ ਰਹੇ ਹੋ ਜਾਂ ਬਿਨਾਂ ਫੋਲੋ ਕੀਤੇ ਦੇਖ ਰਹੇ ਹੋ, ਤਾਂ ਫੋਲੋ ਵਾਲੇ ਬਟਨ ਤੇ ਕਲਿੱਕ ਕਰਕੇ ਸਾਡੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਵਾਲੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰ ਸਕਦੇ ਹੋ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਜੇਕਰ ਇੱਥੋਂ ਤੱਕ ਆ ਹੀ ਚੁੱਕੇ ਹੋ, ਹੁਣ ਲਾਈਕ ਵਾਲਾ ਬਟਨ ਵੀ ਕਲਿੱਕ ਕਰ ਦਿਓ। ਇਹਦਾ ਮਤਲਬ ਮੈਚ ਤੁਹਾਨੂੰ ਵਧੀਆ ਹੀ ਲੱਗਿਆ ਹੋਣਾ ਹੈ। ਸ਼ੁਕਰੀਆ।